ਜੋ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਸੁਸ਼ੀਲ ਕੁਮਾਰ ਜੋ ਕਿ ਸ਼ਿਵ ਹਨ ਸੂर्यवंशी ਦੇ ਪੰਜਾਬ ਦੇ ਉਪ ਪ੍ਰਧਾਨ ਨੇ ਗੱਲ ਕਰ ਰਹੇ ਆ ਪੰਜਾਬ ਦੇ ਮੁੱਦਿਆਂ ਦੀ ਬਠਿੰਡੇ ਦੇ ਵਿਕਾਸ ਦੀ ਅਤੇ ਉਹਨਾਂ ਦੀ ਜ਼ਿੰਦਗੀ ਬਾਰੇ ਜਿਹੜੋ ਕਿ ਸੁਸ਼ੀਲ ਨੇ ਆਪਣੀ ਸਾਰੀ ਜ਼ਿੰਦਗੀ ਗਰੀਬ ਪਰਿਵਾਰਾਂ ਦਾ ਸਾਜਤਾ ਲੋਕਾਂ ਲਈ ਸੰਘਰਸ਼ ਕੀਤਾ ਭਾਵੇਂ ਉਹਨਾਂ ਨੂੰ अनेका ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਪਰ ਉਹ ਡਟੇ ਰਹੇ ਤੇ ਹੁਣ ਵੀ ਸਮਾਜ ਸੇਵਾ ਦੇ ਕੰਮ ਲੋਕਾਂ ਦੇ ਕੰਮ ਕਰਦੇ ਨੇ ਤੇ ਉਹਨਾਂ ਦੀ ਪਾਰਟੀ ਵੱਲੋਂ ਕੀ ਕੀਤਾ ਜਾ ਰਿਹਾ ਹੈ ਗੱਲ ਕਰ ਰਿਹਾ ਸ਼ਸ਼ੀਲ ਜੀ ਨੇ ਜੈਸ਼ੀਰામ ਜੀ ਕੱਟ ਲਿਆ ਜੀ ਜੈਸ਼ੀਰામ ਜੀ ਜਿਸ ਤਰ੍ਹਾਂ ਅੱਜ ਕੱਲ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ ਆਏ ਦਿਨ ਗੋਲਾਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਆਏ ਦਿਨ ਪੰਜਾਬ ਦਾ ਮਾਹੌਲ ਜਿਹੜਾ ਨਸ਼ੇ ਦੇ ਪ੍ਰਤੀ ਹੈਗੇ ਲੋਕ ਉਤਸੁਕ ਨੇ ਆ ਕਾਫੀ ਹੱਦ ਤੱਕ ਸਰਕਾਰ ਉਪਰਾਲਾ ਵੀ ਕਰ ਰਹੀ ਆ ਜਿਸ ਤਰ੍ਹਾਂ ਕਿ ਕੋਈ ਨਸ਼ਾ ਦੇ ਜਿਹੜੇ ਵਪਾਰ ਕਰਦੇ ਨੇ ਉਹਨਾਂ ਦੇ ਮਕਾਨ ਟਾਏ ਜਾ ਰਹੇ ਨੇ ਜਾਂ ਹੋਰ ਨੇ ਪਰੰਤੂ ਨਸ਼ੇ ਦੇ ਉੱਤੇ ਠੱਲ ਕਿਤੇ ਵੀ ਹਲੇ ਪੈਂਦੀ ਦਿਖਾਈ ਨਹੀਂ ਦੇ ਰਹੀ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਪ੍ਰਫੁੱਲਿਤ ਹੋ ਰਿਹਾ ਹੈ ਤਾਂ ਸੁਸ਼ੀਲ ਜੀ ਗੱਲ ਕਰਾਂਗੇ ਤੁਸੀਂ ਆਪ ਜਿੱਥੇ ਸੰਘਰਸ਼ ਕਰਦੇ ਹੋ ਗਰੀਬੀ ਰੇਖਾ ਵਿੱਚ ਖੁਦ ਤੁਸੀਂ ਰਹਿ ਰਹੇ ਹੋ ਤਾਂ ਤੁਸੀਂ ਲੋਕਾਂ ਦਾ ਕੀ ਭਲਾ ਕਰੋਗੇ ਨਹੀਂ ਜਿਸ ਤਰ੍ਹਾਂ ਗਰੀਬ ਤੁਸੀਂ ਸਮਝਦੇ ਹੋਗੇ ਗਰੀਬ ਉਹ ਇਨਸਾਨ ਹੁੰਦਾ ਜਿਸ ਦਾ ਰਸਲਾਮਤ ਨਹੀਂ ਹੁੰਦੇ ਨੇ ਤੁਸੀਂ ਪੈਸਾ ਇਕੱਲਾ ਮੁੱਖ ਨਹੀਂ ਹੈਗਾ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਉਪਰ ਜਿਹੜੇ ਪਹਿਲਾਂ ਲੀਡਰ ਹੋਏ ਨੇ ਜਿਹੜੇ ਨੇਤਾ ਹੋਏ ਨੇ ਜਿਹੜੇ ਜਿਵੇਂ ਮਹਾਤਮਾ ਗਾਂਧੀ ਜੀ ਹੋਏ ਉਹਨਾਂ ਕੋਲੇ ਕਿਹੜਾ ਬਹੁਤ ਜ਼ਿਆਦਾ ਕੋਈ ਪੈਸਾ ਸੀ ਕੋਈ ॠषि मुनि ਹੋਏ ਜਿਨ੍ਹਾਂ ਨੇ ਤਪੱਸਿਆਵਾਂ ਕੀਤੀਆਂ ਜਿਨ੍ਹਾਂ ਨੂੰ ਅੱਜ ਲੋਕ ਪੂਜਦੇ ਨੇ ਕਿ ਉਹਨਾਂ ਕੋਲੇ ਪੈਸਾ ਸੀ ਪੈਸੇ ਹੀ ਸਭ ਕੁਝ ਨਹੀਂ ਹੈਗਾ ਇਸ ਦੁਨੀਆ ਦੇ ਵਿੱਚ ਇਨਸਾਨੀਅਤ ਨਾਲ ਦੀ ਕੋਈ ਚੀਜ਼ ਹੈਗੀ ਹੈ ਹਲੇ ਵੀ ਜਿੰਦਾ ਤਾਂ ਤੇ ਜਿਹੜਾ ਪੁੰਨ ਫਲ ਹੈ ਉਹ ਹਲੇ ਕਿਤੇ ਨਾ ਕਿਤੇ ਫਲਦਾ ਤਾਂ ਗੱਲ ਕਰਾਂਗੇ ਬਠੰਡੇ ਦੀ ਬਠੰਡੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਠਿੰਡਾ ਦੇ ਵਿੱਚ ਬਠਿੰਡਾ ਦੇ ਵਿੱਚ ਲਗਾਤਾਰ ਤੁਸੀਂ ਦੇਖ ਰਹੇ ਹੋ ਅੱਜ ਦਿਨ ਗੋਲਾਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਪਿਛਲੇ ਦਿਨੀ ਜਿਵੇਂ ਤੁਸੀਂ ਦੇਖਿਆ ਹੋਣਾ ਥਰਮਲ ਪਲਾਟ ਦੇ ਨੇੜੇ ਗੋਲੀਆਂ ਚੱਲੀਆਂ ਹੋਰ ਵੀ ਇੱਥੇ ਇੱਕ ਵਪਾਰੀ ਦੇ ਗੋਲੀਆਂ ਚਲਾਈਆਂ ਗਈਆਂ ਇੱਕ ਆਪਣੇ ਪਿਛਲੇ ਦਿਨੀ ਤਾਨੀਆਂ ਜੀ ਹੈਗੇ ਨੇ ਉਹਨਾਂ ਦੇ ਪਿਤਾ ਡਾਕਟਰ ਸੀਗੇ ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ ਜਿਹੜਾ ਗੋਲਾਬਾਰੀ ਦੀਆਂ ਘਟਨਾ ਲਗਾਤਾਰ ਜਾਰੀ ਨੇ ਕਿਉਂਕਿ ਨਸ਼ਾ ਜਿਹੜਾ ਸਾਡੇ ਪੰਜਾਬ ਨੂੰ ਦੀਮਕ ਦੀ ਤਰ੍ਹਾਂ ਲੱਗਿਆ ਹੋਇਆ ਹੈਗਾ ਨਸ਼ਾ ਪੋਰਫੋਲੀਟੋ ਹੋ ਰਿਹਾ ਹੈਗਾ ਨੌਜਵਾਨ ਪੀੜ੍ਹੀ ਨੂੰ ਇਸ ਤੋਂ ਗਰੀਜ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ ਸਰ ਜਿਹੜੀਆਂ 2027 ਦੀਆਂ ਚੋਣਾਂ ਆ ਰਹੀਆਂ ਉਹਦੇ ਵਾਰ ਕੀ ਤੁਹਾਡੇ ਪਾਰਟੀ ਦਾ ਵਿਚਾਰ ਹੈ ਤੁਹਾਡਾ ਕੀ ਵਿਚਾਰ ਹੈ ਕੀ ਕਰਨ ਚਾਹੁੰਦੇ ਨੇ ਅਸੀਂ ਸਨਾਤਨ ਧਰਮ ਦੀ ਸੇਵਾ ਕਰਦੇ ਆ ਰਹੇ ਆਂ ਸਨਾਤਨ ਧਰਮ ਲਈ ਕੰਮ ਕਰਦੇ ਆ ਰਹੇ ਆਂ ਅਸੀਂ ਦੇਖਦੇ ਆ ਰਹੇ ਆਂ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਕਿਤੇ ਨਾ ਕਿਤੇ ਕੰਮ ਵੀ ਕਰ ਰਹੀ ਹੈ ਪਰੰਤੂ ਕੰਮ ਕਿਤੇ ਨਾ ਕਿਤੇ ਫੇਲਿਅਰ ਵੀ ਸਾਬਤ ਹੋ ਰਿਹਾ ਹੈ ਸਰਕਾਰ ਦਾ ਕਿਉਂਕਿ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਨਸ਼ਾ ਨਸ਼ੇ ਦੇ ਉੱਤੇ ਠੱਲ ਪਾਉਣੇ ਬਹੁਤ ਜ਼ਿਆਦਾ ਲੋੜ ਹੈਗੀ ਸਰਕਾਰ ਨੂੰ ਜਿਹੜੀ ਨੌਜਵਾਨੀਆਂ ਉਹਨੂੰ ਸਮਝਾਉਣ ਦੀ ਬੜੀ ਲੋੜ ਹੈ ਕਿਉਂਕਿ ਪੁਲਿਸ ਦੀ ਨਫਰੀ ਦੀ ਵੀ ਜਿਹੜੀ ਘਾਟ ਹੈ ਉਸ ਨੂੰ ਵੀ ਪੂਰਾ ਕਰਨ ਦੀ ਲੋੜ ਹੈ ਕਈ ਘਾਟਾਂ ਨੇ ਜਿਹੜੀਆਂ ਉਹਨਾਂ ਨੂੰ ਪੂਰਾ ਕਰਨੇ ਚਾਹੀਦੇ ਆ ਸਮਾਜ ਦੇ ਵਿੱਚ ਰੋਜ਼ਗਾਰ ਲਿਆਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਸਮਾਜ ਦੇ ਜਿਹੜੇ ਸਾਡੇ ਲੋਕ ਨੇ ਉਹ ਬੇਰੁਜ਼ਗਾਰ ਨੇ ਜਿਹੜੇ ਇਸ ਕਾਰਨ ਨਸ਼ਾ ਪ੍ਰਫੁੱਲਿਤ ਹੋ ਰਿਹਾ ਸਰ ਇਹੀ ਕੋਸ਼ਿਸ਼ ਕਰਦੇ ਆ 2027 ਦੀ ਜਿਹੜੀ ਨਿਸ਼ਾਨੀ ਹੈ ਕੀ ਤੁਹਾਡੀ ਸ਼ਿਵ ਸੈਨਾ ਵੱਲੋਂ ਕੋਈ ਉਮੀਦਵਾਰ ਖੜੇ ਕਰਨੇ ਕਿਤੇ ਜਾਣਗੇ ਜਾਂ ਕੀ ਤੁਹਾਡਾ ਮਕਸਦ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਜਨਤਾ ਦਾ ਭਰਪੂਰ ਸਹਿਯੋਗ ਮਿਲਿਆ ਲੋਕਾਂ ਦਾ ਸਹਿਯੋਗ ਮਿਲਿਆ ਤਾਂ ਅਸੀਂ ਇਲੈਕਸ਼ਨ ਜ਼ਰੂਰ ਲੜਾਂਗੇ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਸਾਡੀ ਪੰਜਾਬ ਦੀ ਜਨਤਾ ਵਾਸਤੇ ਕੀ ਤੁਹਾਡੀ ਪਾਰਟੀ ਵੱਲੋਂ ਸੰਦੇਸ਼ ਅ ਸ਼ਿਵਸਨਾ ਸੂਰਯਵਰਸ਼ੀ ਬਿਲਕੁਲ ਆਸ ਕਰਦੀ ਆ ਆਮ ਲੋਕਾਂ ਤੋਂ ਆਮ ਜਨਤਾ ਤੋਂ ਆਸ ਕਰਦੀ ਆ ਕਿ ਉਹ ਆਪਣੇ ਪਰਿਵਾਰਾਂ ਦਾ ਬੜਾ ਧਿਆਨ ਰੱਖਣ ਕਿਉਂਕਿ ਅੱਜ ਕੱਲ੍ਹ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਮੌਲ ਬਹੁਤ ਹੀ ਜ਼ਿਆਦਾ ਵਿਗੜ ਚੁੱਕਿਆ ਹੈਗਾ ਔਰ ਜਿਹੜੇ ਆਪਣੇ ਬੱਚਿਆਂ ਦੇ ਖਾਸ ਕਰਕੇ ਧਿਆਨ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ ਤਾਂ ਜੋ ਨੌਜਵਾਨੀ ਨੂੰ ਖਤਮ ਹੋਣ ਤੋਂ ਬਚਾਇਆ ਜਾ ਸਕੇ ਸੂਰਯਵਰਸ਼ੀ ਜਿਹੜੀ ਸ਼ਿਵਸਨਾ ਹੈ ਉਹਦੇ ਵੱਲੋਂ ਤੁਸੀਂ ਕਿਸ ਤਰ੍ਹਾਂ ਦੇ ਆਦਮੀ ਨੂੰ ਜੋੜਦੇ ਹੋ ਕਿ ਤੁਹਾਡੀ ਲਹਿਰ ਹੈ ਜੀ ਆ ਜੋ ਥੋੜਾ ਵੱਡਾ ਲੀਡਰ ਹੈ ਉਹਦੇ ਬਾਰੇ ਵੀ ਜਾਣਕਾਰੀ ਦੋ ਸਾਡੇ ਸ਼ਿਵਸਨਾ ਸੂर्यਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਨੀਲ ਬਸੀਨ ਜੀ ਨੇ ਜਿਨ੍ਹਾਂ ਵੱਲੋਂ ਲਗਾਤਾਰ ਜਨਤਾ ਨੂੰ ਸਨਾਤਨ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਧਰਮ ਪਰਿਵਰਤਨ ਨਾ ਹੋ ਸਕੇ ਜਾਂ ਹੋਰ ਨਾ ਹੋ ਸਕੇ ਉਹਨਾਂ ਨੂੰ ਜਾਣਕਾਰੀ ਵਾਸਤੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿਸੇ ਨਾਲ ਤੁਹਾਡੇ ਤੁਹਾਡੀ ਮਦਦ ਜੜੀ ਹੋਵੇ ਤੁਹਾਡਾ ਕੋਈ ਫੋਨ ਨੰਬਰ ਜੀ ਡਰੈਸ ਦਿੱਤੇ ਹੈ ਆ ਸਾਡੀ ਜੇ ਅਗਰ ਮਦਦ ਲੈਣੀ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹੈ 9779945287 ਔਰ ਮਦਦਤ ਲੈਣ ਲਈ ਇਹ ਨੰਬਰ 24 ਆਵਰ ਚੱਲਦਾ ਰਹਿੰਦਾ ਕੋਈ ਐਸੀ ਜੀ ਗੱਲ ਨਹੀਂ ਹੈ ਗੱਲ ਕਰ ਰਹੀਆਂ ਸੁਸ਼ੀਲ ਜੀ ਜਿੱਥੇ ਤੁਸੀਂ ਪੰਜਾਬ ਦੇ ਪ੍ਰਧਾਨ ਹੋ ਵੱਡੀ ਪੋਸਟ ਹੈ ਵੱਡੀਆਂ ਜ਼ਿੰਮੇਵਾਰੀਆਂ ਹੈ ਬਠਿੰਡਾ ਸ਼ਹਿਰ ਦੀਆਂ ਜ਼ਿੰਮੇਵਾਰੀਆਂ ਹੈ ਤਾਂ ਮੈਂ ਕਾਫੀ ਸਮੇਂ ਤੋਂ ਤੁਹਾਨੂੰ ਦੇਖ ਰਿਹਾ ਤੁਸੀਂ ਨੰਗੇ ਪੈਰ ਕੇ ਉਹ ਇਹਨਾਂ ਨੂੰ ਕੰਮ ਦੱਸੋ ਮੈਂ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਮੈਂ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਆ ਇਸ ਕਰਕੇ ਮੈਂ ਲੰਗੇ ਪੈਰ ਰਹਿਣਾ ਔਰ ਮੈਨੂੰ ਸੰਤੁਸ਼ਟੀ ਮਿਲਦੀ ਹੈ। ਨਹੀਂ ਗੱਲ ਜੇ ਕਰੀਏ ਕੋਈ ਗਰੀਬੀ ਕਰਕੇ ਕਿ ਕੋਈ ਤੁਹਾਡਾ ਸ਼ੌਂਕ ਹੈ ਜਾਂ ਕੋਈ ਤੁਸੀਂ ਰੱਬ ਨੂੰ ਮੰਨਦੇ ਹੋ ਕੋਈ ਕਾਰਨ ਦੱਸੋ ਸਾਨੂੰ ਕਾਰਨ ਨਹੀਂ ਮੈਨੂੰ ਸ਼ੌਂਕ ਹੈ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਮੈਨੂੰ ਸ਼ੌਂਕ ਹੈ ਬਸ ਮੈਨੂੰ ਜ਼ਮੀਨ ਨਾਲ ਜੁੜੇ ਰਹਿਣ ਦਾ ਬੜਾ ਸ਼ੌਂਕ ਹੈਗਾ। ਪਰ ਜਿਸ ਤਰ੍ਹਾਂ ਪੰਜਾਬ ਦੀ ਨੌਜਵਾਨ ਨਸ਼ਿਆਂ ਵੱਲ ਵੱਧ ਰਹੀ ਹੈ ਉਹਨਾਂ ਵਾਸਤੇ ਤੁਹਾਡਾ ਕੀ ਫਰਜ਼ ਹੈ ਕੀ ਕਹਿਣਾ ਚਾਹੁੰਦੇ ਹੋ? ਆ ਅਸੀਂ ਤਕਰੀਬਨ ਜਿਹੜਾ ਭਾਵੇਂ ਆਪ ਦਾ ਕੰਮ ਕਰ ਰਹੇ ਨਹੀਂ ਕਰ ਆਪਣਾ ਇਨਸਾਨੀ ਦੋਸਤ ਆਪਣਾ ਹੀ ਫਰਜ਼ ਬੰਦਾ ਹੈ ਕਿ ਆਪਾਂ ਨਸ਼ੇ ਰੋਕਣ ਲਈ ਕੁਝ ਕੋ ਯਤਨ ਕਰੀਏ। ਨੇ ਇਸੇ ਤਕਰੀਬਨ ਨਸ਼ਾ ਰੋਕਣ ਵਾਸਤੇ ਬੜਾ ਯਤਨ ਕਰ ਰਹੇ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਲੋਕ ਨੇ ਅਸੀਂ ਉਹਨਾਂ ਨੂੰ ਕਹਿੰਨੇ ਆਂ ਵੀ ਆਮ ਜਿਹੜੇ ਆਸੇ ਪਾਸੇ ਤੁਹਾਡੇ 5 ਪਰਿਵਾਰ 10 ਪਰਿਵਾਰ 20 ਪਰਿਵਾਰ ਹੈਗੇ ਨੇ ਉਹਨਾਂ ਨੂੰ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਨਸ਼ੇ ਤੋਂ ਆਪਣੇ ਬੱਚਾ ਨੂੰ ਬਚਾਇਆ ਜਾ ਸਕੇ। ਜੇ ਕੋਈ ਨਸ਼ਾ ਵੇਚਦਾ ਉਹਦੇ ਲਈ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਪ੍ਰਸ਼ਾਸਨ ਹੈ ਉਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਪੁਲਿਸ ਵੀ ਆਪਣਾ ਕੰਮ ਬੜੇ ਆਸਾਨ ਆਸਾਨ ਤਰੀਕੇ ਨਾਲ ਕਰ ਸਕੇ। ਔਰ ਲਗਾਤਾਰ ਸਾਡਾ ਕੰਮ ਚੱਲ ਰਿਹਾ ਹੈ ਅਸੀਂ ਮੰਨਦੇ ਹਾਂ ਭਾਵੇਂ ਨਸ਼ਾ ਵੇਚਣ ਵਾਲਾ ਬੰਦਾ ਕਰੋੜਾਂ ਰੁਪਏ ਕਮਾ ਲੈਂਦਾ ਹੈ ਪਰ ਸਰਕਾਰ ਵੱਲੋਂ ਹੁਣ ਉਹਨਾਂ ਦੇ ਘਰ ਢਾਏ ਜਾਂਦੇ ਨੇ ਉਹਨਾਂ ਬੱਚਿਆਂ ਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਘਰ ਤੇ ਰਹਿੰਦੇ ਹੋਏ ਵੀ بے ਘਰ ਹੋ ਗਏ ਜਿਹੜੇ ਸਰਕਾਰ ਵੱਲੋਂ ਘਰ ਢਾਏ ਜਾਂਦੇ ਨੇ ਪ੍ਰਸ਼ਾਸਨ ਵੱਲੋਂ ਕੀ ਉਹਦੇ ਵਿੱਚ ਤੁਸੀਂ ਸਹਿਮਤ ਹੋ ਕਿ ਨਹੀਂ ਆਪਣੇ ਵਿਚਾਰ ਤੁਸੀਂ ਦੱਸੋ ਨੇ ਅਸੀਂ ਸ਼ੁਰੂ ਤੋਂ ਇਹ ਲਗਾਤਾਰ ਮੰਗ ਕਰਦੇ ਆ ਰਹੇ ਸੀ ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਟਾਇਏ ਜਾਣ ਉਹਨਾਂ ਦਾ ਪੈਸਾ ਕਵਰ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਕਿਸੇ ਦੇ ਧੀ ਪੁੱਤਰ ਨੂੰ ਨਸ਼ੇ ਤੇ ਲਗਾਇਆ ਔਰ ਉਹਦੀ ਮੌਤ ਹੋ ਗਈ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਨਸ਼ੇ ਜਿਹੜੇ ਕਰਦੇ ਸੀ ਨੌਜਵਾਨ ਔਰ ਉਹ ਉਹਨਾਂ ਦੀ ਅਣਗਹਿਲੀ ਕਰ ਨਹੀਂ ਹੋਇਆ ਅਗਰ ਉਹਨਾਂ ਨੇ ਨਸ਼ਾ ਵੇਚਿਆ ਉਹਨਾਂ ਨੇ ਨਸ਼ਾ ਕੀਤਾ ਤਾਂ ਦੀ ਉਹਨਾਂ ਦੀ ਮੌਤ ਹੋਈ ਨਾ ਜਿਨ੍ਹਾਂ ਦੇ ਬੰਦੇ ਮਰ ਗਏ ਜਿਨ੍ਹਾਂ ਦਾ ਪਰਿਵਾਰ ਹੀ ਉਜੜ ਗਿਆ ਹਾਂ ਉਹਨਾਂ ਦਾ ਵਾਸਤੇ ਆਪਾਂ ਜੇ ਦੇਖਿਆ ਜਾਵੇ ਤਾਂ ਇਹਨਾਂ ਦੇ ਮੂਰੇ ਤਾਂ ਇਹ ਤਾਂ ਕੁਝ ਵੀ ਨਹੀਂ ਹੈਗਾ ਤਾਂ ਇਸ ਦੇ ਨਾਲ ਹੀ ਅਸੀਂ ਤੁਹਾਡੀ ਗੱਲ ਕਰਨੀ ਆ ਭਾਵੇਂ ਪੰਜਾਬ ਸਰਕਾਰ अनेका ਕੰਮ ਕਰ ਰਹੀ ਹੈ ਪਰ ਜਿਹੜੇ ਪੈਨਸ਼ਨ ਹੈ ਪੈਨਸ਼ਨ ਬਿਨਾਂ ਮਿਨਾ ਲੇਟ ਹੁੰਦੀ ਹੈ ਭਾਵੇਂ ਉਹ ਆੰਗਹੀ ਨਾ ਬੁੜਾਪਾ ਹੈ ਵਿਧਵਾ ਪੈਨਸ਼ਨ ਹੈ ਤਾਂ ਸਰਕਾਰ ਤੋਂ ਤੁਸੀਂ ਕੀ ਮੰਗ ਕਰੋਗੇ ਕੀ ਕਹਿਣਾ ਚਾਹੋਗੇ ਇਹ ਸਰਕਾਰ ਹਮੇਸ਼ਾ ਅਗਰ ਜੇ ਪੈਨਸ਼ਨਾਂ ਵਗੈਰਾ ਲੇਟ ਕਰਦੀ ਆ ਜਿਹੜੀ ਜਿਹਦੇ ਕਾਰਨ ਆਮ ਜਨਤਾ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਹੈ ਕਿ ਟੈਕਸ ਦੀ ਕਮੀ ਟੈਕਸ ਜਿਹੜਾ ਹੈਗਾ ਬਹੁਤ ਲੋਕ ਨੇ ਜਿਹੜੇ ਕਿ ਟੈਕਸ ਨਹੀਂ ਭਰਦੇਗੇ ਔਰ ਕਿਤੇ ਨਾ ਕਿਤੇ ਇਸ ਚੀਜ਼ ਦੀ ਬਹੁਤ ਵੱਡੀ ਘਾਟ ਹੈ ਜਿਵੇਂ ਕਿ ਤੁਸੀਂ ਵੀਕਲਾਂ ਤੇ ਲਗਾ ਲਓ ਵੀ ਵੀਕਲ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕਮ ਸੇ ਕਮ 60% ਵੀਕਲ ਇਸ ਤਰ੍ਹਾਂ ਦੇ ਹੋਣਗੇ ਜੋ ਕਿ ਰੋਡ ਟੈਕਸ ਨਹੀਂ ਪੇ ਕਰਦੇ ਜਿਦੇ ਕਾਰਨ ਰੈਵਨਿਊ ਦੇ ਵਿੱਚ ਬੜੀ ਘਾਟ ਆਉਂਦੀ ਹੈਗੀ ਔਰ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਐ ਐਸੀ ਕਿ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਵਾਹਨ ਨੇ ਉਹਨਾਂ ਦੇ ਟੈਕਸ ਪੇ ਕਰਨ ਤਾਂ ਜੋ ਸਰਕਾਰ ਨੂੰ ਆਮ ਜਨਤਾ ਦਾ ਸਾਥ ਮਿਲ ਸਕੇ ਇਹ